ਨਾਭਾ ਵਿਖੇ ਆੜਤੀ ਐਸੋਸੀਏਸ਼ਨ ਦੀ ਹੋਈ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਦੇ ਝੰਡੇ ਗੱਡੇ ਗਏ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਰਿੰਦਰ ਗੁਪਤਾ ਨੇ ਨਾਭਾ ਆੜਤੀ ਐਸੋਸੀਏਸ਼ਨ ਦੀ ਚੋਣ ਜਿੱਤ ਲਈ ਹੈ ਤੇ ਦੂਜੇ ਪਾਸੇ ਜਤਿੰਦਰ ਸਿੰਘ ਜੱਤੀ ਨੂੰ 4 ਵੋਟਾਂ ਨਾਲ ਹਰਾ ਕੇ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਵੀ ਖੁਸ਼ੀ ਮਨਾਈ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਇਸ ਆਗੂ ਦੀ ਜਿੱਤ ਹੋਣ ਦੇ ਕਰਕੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਢੋਲ ਵਜਾ ਕੇ, ਨੱਚ ਕੇ ਖੁਸ਼ੀ ਮਨਾਈ ਗਈ।
ਜਿੱਤ ਆਪਣੀ ਆਮ ਆਦਮੀ ਪਾਰਟੀ ਜਿੱਤ ਹੋਈ ਹੈ।
ਹਾਂਜੀ।
ਅਸੀਂ ਆਮ ਆਦਮੀ ਪਾਰਟੀ ਵੱਲੋਂ ਖੜੇ ਤੇ ਹੁਣ ਜਿੱਤ ਹੋ ਗਈ।
ਹੂੰ ਹੂੰ ਹੂੰ।
ਟੋਟਲ ਕਿੰਨੀਆਂ ਵੋਟਾਂ ਸੀ, ਤੁਹਾਨੂੰ ਕਿੰਨੀਆਂ ਪਈਆਂ?
188 ਵੋਟਾਂ, 96।
ਤੁਹਾਨੂੰ ਕਿੰਨੀਆਂ ਪਈਆਂ?
ਅੱਛਾ, ਚਾਰ ਵੋਟਾਂ ਤੇ ਜਿੱਤੇ ਤੁਸੀਂ।
ਹਾਂ, 4 ਵੋਟਾਂ।
ਕਿਸ ਤਰ੍ਹਾਂ ਪਹਿਲਾਂ ਕਾਫੀ ਲੱਗਦਾ ਸੀ ਟਫ ਮੁਕਾਬਲਾ, ਟਫ।
ਨਹੀਂ, ਸਾਨੂੰ ਜਿੱਤ ਯਕੀਨੀ ਸੀ।
ਹੂੰ
ਵੋਟਾਂ ਤੋਂ ਜੇ ਘੱਟ ਵੱਧ ਹੋਈਆਂ, ਸਾਡਾ ਭਾਈਚਾਰਾ ਇਕੱਠਾ ਹੀ ਹੈ, ਐਡੀ ਕੋਈ ਬਹੁਤਾ ਫਰਕ ਤਾਂ ਹੁੰਦਾ ਨਹੀਂ।
ਹੂੰ ਹੂੰ।
ਹੁਣ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ 'ਤੇ ਮੰਡੀ ਦੇ?
ਕੰਮ ਤਾਂ ਜੀ ਮੰਡੀ ਦੇ ਬਹੁਤ ਹੁੰਦੇ ਨੇ, ਹੋਈ ਜਾਣਗੇ, ਕਰਾਂਗੇ।
ਹਾਂ ਹਾਂ। ਜ਼ਿਆਦਾ ਮੇਨ ਗੱਲ ਹੁੰਦੀ ਆ ਸੀਜ਼ਨ ਦੀ, ਸੀਜ਼ਨ ਵੀ ਸਾਰਿਆਂ ਨਾਲੋਂ ਵੱਧਾ ਸਮੂਥ ਹੋਣ।
ਸੀਜ਼ਨ ਦੀ ਕੋਈ ਦਿੱਕਤ ਨਹੀਂ ਸਾਨੂੰ, ਇਹ ਚੱਲਦੇ ਰਹਿਣਗੇ, ਰੂਟੀਨ ਦੇ ਕੰਮ ਨੇ।
ਹੂੰ ਹੂੰ ਹੂੰ। ਅੱਗੇ ਸਰਕਾਰ ਵੀ ਹਾਂ।
ਜਿਹੜੇ ਸੀਜ਼ਨ ਦੇ ਕੰਮ ਨੇ ਕੋਈ ਔਖੇ ਨਹੀਂ ਹੁੰਦੇ, ਰੂਟੀਨ ਦੇ ਕੰਮ ਨੇ।
ਹੂੰ ਹੂੰ।
ਸਰਕਾਰ ਸਾਡੇ ਨਾਲ ਹੈ, ਜੇ ਸਰਕਾਰ ਸਾਨੂੰ ਕੀ ਦਿੱਕਤ ਹੈ?
ਅੱਜ ਨਾਭਾ ਦਾਣਾ ਮੰਡੀ ਦੇ ਵਿੱਚ ਆੜਤੀ ਭਰਾਵਾਂ ਦੀ ਜਿਹੜੀ ਹੈ ਇਲੈਕਸ਼ਨ ਹੋਈ ਸੀ ਔਰ ਆਮ ਪਾਰਟੀ ਵੱਲੋਂ ਸੁਰਿੰਦਰ ਗੁਪਤਾ ਜੀ ਉਮੀਦਵਾਰ ਸੀਗੇ ਔਰ ਬੜੇ ਅੱਛੇ ਤਰੀਕੇ ਨਾਲ, ਬੜੀ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਈ ਹੈ ਤੇ ਸੁਰਿੰਦਰ ਗੁਪਤਾ ਜੀ ਆਮ ਪਾਰਟੀ ਵੱਲੋਂ ਜਿੱਤੇ ਨੇ। ਮੈਂ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਮੰਡੀ ਦੇ ਕੰਮ ਬੜੇ ਸਮੂਥਲੀ ਚੱਲਣਗੇ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਜਿਹੜੇ ਕੋਈ ਸਾਡੇ ਦੂਜੇ ਭਰਾ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਔਰ ਮੰਡੀ ਦੀ ਕੋਈ ਵੀ ਸਮੱਸਿਆ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਔਰ ਸੁਰਿੰਦਰ ਗੁਪਤਾ ਜੀ ਦਿਲੋਂ ਇੱਕ ਸਾਲ ਜਿਹੜੀ ਇਹਨਾਂ ਨੂੰ ਸੇਵਾ ਮਿਲੀ ਆ, ਦਿਲੋਂ ਸੇਵਾ ਨਿਭਾਉਣਗੇ ਜੀ। ਬਿਲਕੁਲ ਜੀ, ਪਹਿਲੀ ਸਾਡਾ ਸੀਜ਼ਨ ਸੀਗਾ ਸਰਕਾਰ ਦੇ ਟਾਈਮ ਦਾ, ਬੜੀ ਸਮੂਥਲੀ ਜਿਹੜੀ ਜੀ ਝੋਨੇ ਦੀ ਚੁਕਾਈ ਹੋਈ ਆ, ਕਣਕ ਦੀ ਚੁਕਾਈ ਹੋਈ ਆ, ਪੇਮੈਂਟ ਸਹੀ ਟਾਈਮ ਤੇ ਮਿਲੀ ਆ। ਸੋ ਅੱਗੇ ਵੀ ਇਸੇ ਤਰੀਕੇ ਨਾਲ ਜਿਹੜਾ ਸਾਰਾ ਕੰਮਕਾਰ ਹੋਏਗਾ ਔਰ ਸਭ ਨੂੰ ਨਾਲ ਲੈ ਕੇ ਕਰਾਂਗੇ। ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਦਾ ਵੀ ਇਹੀ ਵਿਜ਼ਨ ਹੈ, ਕਿਉਂਕਿ ਜਿਹੜਾ ਕਿਸਾਨ ਹੈ, ਆੜਤੀ ਭਰਾ ਨੇ ਸਾਡੇ ਸਾਰੇ, ਇਹ ਸਾਰੇ ਜਿਹੜੇ ਨੇ ਜੀ ਇਹ ਬੈਕਬੋਨ ਨੇ ਸਮਾਜ ਦੇ, ਜਿੱਥੋਂ ਸਾਰਾ ਸਿਸਟਮ ਚੱਲਦਾ। ਤੇ ਅਸੀਂ ਸਾਰੇ ਮਿਲ ਕੇ, ਸਾਡੀ ਸਾਰੀ ਟੀਮ ਮਿਲ ਕੇ, ਸੁਰਿੰਦਰ ਗੁਪਤਾ ਜੀ ਬਹੁਤ ਅੱਛੇ, ਬੜੇ ਠੰਡੇ ਸੁਭਾਅ ਦੇ, ਬੜੇ ਇਮਾਨਦਾਰ ਵਿਅਕਤੀ ਨੇ ਔਰ ਇਹ ਦਿਲੋਂ ਸੇਵਾ ਕਰਨਗੇ, ਇਸ ਚੀਜ਼ ਦੀ ਗਰੰਟੀ ਹੈ ਔਰ ਸਭ ਨੂੰ ਨਾਲ ਲੈ ਕੇ ਚੱਲ। ਹਾਂ ਬਿਲਕੁਲ, ਮੈਂ ਆਲਰੇਡੀ ਮੈਂ ਵਿਧਾਨ ਸਭਾ ਦੇ ਵਿੱਚ ਇੱਕ ਸਵਾਲ ਵੀ ਲਾਇਆ ਮੰਡੀ ਨੂੰ ਲੈ ਕੇ ਕਿ ਸਾਨੂੰ ਜਿਹੜੀ ਨਾਭਾ ਦੀ ਮੰਡੀ ਹੈ, ਏਸ਼ੀਆ ਦੀ ਸਭ ਤੋਂ ਦੂਸਰੀ ਵੱਡੀ ਮੰਡੀ ਹੈ ਜੀ, ਕਿ ਨਾਭਾ ਦੀ ਦਾਣਾ ਮੰਡੀ ਨੂੰ ਠੀਕ ਕਰਨ ਵਾਸਤੇ, ਨੂੰ ਹਾਈਟੈਕ ਕਰਨ ਵਾਸਤੇ ਸਾਨੂੰ ਗ੍ਰਾਂਟ ਜਾਰੀ ਕੀਤੀ ਜਾਵੇ। ਔਰ ਮੈਂ ਵਿੱਤ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਔਰ ਸਵਾਲ ਵੀ ਲਾਇਆ ਤੇ ਮੈਂ ਉਮੀਦ ਕਰਦਾ ਕਿ ਮੁੱਖ ਮੰਤਰੀ ਸਾਹਿਬ ਜਲਦੀ ਨਾਭੇ ਦੀ ਦਾਣਾ ਮੰਡੀ ਵਾਸਤੇ ਕੋਈ ਸਾਨੂੰ ਗੱਫਾ ਦੇਣਗੇ ਜੀ।
ਪਹਿਲਾਂ ਤਾਂ ਮੈਂ ਸਾਰੇ ਆੜਤੀ ਭਾਈਚਾਰੇ ਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਉਹਨਾਂ ਦੇ ਵੀ ਧੰਨਵਾਦ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਦੇਵ ਮਾਨ ਜੀ ਦੀ ਜਿਹੜੀ ਇੱਕ ਨਿਮਰਤਾ ਔਰ ਉਹਨਾਂ ਨੇ ਇੱਕ ਇਮਾਨਦਾਰ ਤੇ ਬਹੁਤ ਹੀ ਇਮਾਨਦਾਰ ਸਾਡੇ ਸੁਰਿੰਦਰ ਗੁਪਤਾ ਜੀ, ਜਿਹੜੇ ਇਮਾਨਦਾਰ ਵੀ ਨੇ, ਬੇਦਾਗ ਨੇ, ਇਹਨਾਂ ਦੇ ਉੱਤੇ ਥਾਪੜਾ ਦਿੱਤਾ ਔਰ ਇਹਨਾਂ ਦੀ ਐਡੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਦੇਵ ਮਾਨ ਜੀ ਨੇ ਐਡਾ ਹੱਥ ਰੱਖਿਆ ਇਹਨਾਂ ਦੇ ਉੱਤੇ ਕਿ ਜਿੱਤ ਸਾਰੇ ਗਰੁੱਪ ਇੱਕ ਪਾਸੇ ਹੋ ਕੇ ਅੱਜ ਤੇ ਇਹਨਾਂ ਨੇ ਆਪਣੇ ਧਰਮ ਤੇ ਇਮਾਨਦਾਰੀ ਦੇ ਨਾਲ ਚੋਣ ਲੜੀ ਹੈ। ਬਹੁਤ ਜ਼ਬਰਦਸਤ ਮੁਕਾਬਲਾ ਸੀ, ਅਸੀਂ ਇਹ ਨਹੀਂ ਕਹਿ ਸਕਦੇ ਅੱਜ ਪਹਿਲੀ ਵਾਰ ਮੁਕਾਬਲਾ ਦੇਖਿਆ ਇਹ, ਪਰ ਮੈਂ ਇੱਥੇ ਇੱਕ ਵਿਸ਼ਵਾਸ ਵੀ ਦਿਵਾਉਣਾ ਕਿ ਇੱਕ ਇਹ ਬੇਦਾਗ ਨੇ ਸੁਰਿੰਦਰ ਜੀ ਮੰਡੀ ਦੇ ਇਹੋ ਜਿਹੇ ਕੰਮ ਕਰਨਗੇ ਕਿ ਸ਼ਾਇਦ ਇੱਥੇ ਅਗਲੀ ਵਾਰੀ ਚੋਣ ਕਰਵਾਉਣ ਦੀ ਵੀ ਲੋੜ ਨਹੀਂ ਪਿਆ ਕਰੂਗੀ, ਕਿਉਂਕਿ ਦੇਵ ਮਾਨ ਜੀ ਨੇ ਇਹਨਾਂ ਨੂੰ ਜਿਹੜਾ ਥਾਪੜਾ ਦਿੱਤਾ ਉਹ ਇਹ ਦਿੱਤਾ ਕਿ ਵੀ ਜਿੰਨੇ ਵੀ ਤੁਸੀਂ ਲਿਸਟ ਬਣਾ ਕੇ ਦੇ ਦਿਓ, ਜਿੰਨੇ ਵੀ ਕੰਮ ਨੇ ਤੁਹਾਡੇ, ਤੁਹਾਡੇ ਨਾਲ ਭਾਈਚਾਰਾ ਆਪ ਆ ਕੇ ਵੋਟਾਂ ਪਾਊਗਾ। ਔਰ ਸਾਰੇ ਵੋਟਰਾਂ ਦਾ ਅਸੀਂ ਇੱਥੇ ਸਾਰੇ ਆੜਤੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਤੇ ਨਾਲੇ ਸਾਰਿਆਂ ਨੂੰ ਧੰਨਵਾਦ ਤਾਂ ਇਹ ਆ ਜਿਨ੍ਹਾਂ ਨੇ ਐਡੀ ਸ਼ਾਂਤਮਈ ਢੰਗ ਦੇ ਨਾਲ ਇਲੈਕਸ਼ਨ ਹੋਈ ਆ। ਔਰ ਪੁਲਿਸ ਦਾ ਮੈਂ ਸਹਿਯੋਗ ਦੇ ਰਿਹਾ ਇੱਥੇ ਵੱਧ ਕੇ, ਜਿਨ੍ਹਾਂ ਨੇ ਇੰਨੇ ਬਹੁਤ ਤਰੀਕੇ ਨਾਲ ਨਿਮਰਤਾ ਦੇ ਨਾਲ ਇਹ ਚੋਣ ਕਰਵਾਈ ਹੈ।
ਦਾ ਅੱਜ ਅਨਾਜ ਮੰਡੀ Nabha ਵਿਖੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦੀ ਚੋਣ ਹੋ ਰਹੀ ਹੈ, ਜਿਹਦੇ ਵਿੱਚ ਦੋ ਕੈਂਡੀਡੇਟ ਹੈਗੇ ਆ ਤੇ 188 ਦੇ ਕਰੀਬ ਵੋਟਰ ਹੈਗੇ ਆ। ਤੋ ਸਾਡੇ ਵੱਲੋਂ ਮਾਨਯੋਗ ਐਸਏਪੀ ਸਾਹਿਬ ਵੱਲੋਂ ਪ੍ਰੋਗਰਾਮ ਬਕਾਇਦਾ ਸਿਕਿਉਰਿਟੀ ਦਾ ਲਿਖਿਆ ਗਿਆ ਸੀਗਾ। ਉਹਨਾਂ ਨੇ ਸਖਤ ਹਦਾਇਤਾਂ ਵੀ ਜਿਹੜੀ ਆ ਬਿਨਾਂ ਕਿਸੇ ਭੇਦਭਾਵ ਦੇ ਇਹ ਆਪਣਾ ਵੋਟਾਂ ਪਈਆਂ ਜਾਣਗੀਆਂ ਤੇ ਅਸੀਂ ਜਿਹੜਾ ਸੁਰੱਖਿਆ ਪ੍ਰਬੰਧ ਮੌਜੂਦ ਕੀਤੇ ਹੈ। ਐਸਐਚਓ ਸਦਰ, ਐਸਐਚਓ ਸਾਡੇ ਕੋਤਵਾਲੀ ਇੱਥੇ ਮੌਕੇ ਤੇ ਸਵੇਰੇ 7 ਵਜੇ ਤੋਂ ਡਿਊਟੀ ਤੇ ਹੈਗੇ ਨੇ ਤੇ ਕਿਸੇ ਵੀ ਜਿਹੜਾ ਮਾੜੇ ਅਨਸਰ ਨੂੰ ਇੱਥੇ ਅਸੀਂ ਨੇੜੇ ਨਹੀਂ ਲੱਗਣ ਦੇ ਰਹੇ। ਜਿਹੜਾ ਜਿਹਦਾ ਮਨ ਹੈ ਉੱਥੇ ਵੋਟ ਪਾ ਰਿਹਾ, ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ ਹੈ, ਫਾਲਤੂ ਬੰਦਾ ਅਸੀਂ ਅੰਦਰ ਆਉਣ ਨਹੀਂ ਦੇ ਰਹੇ। ਅਸੀਂ ਆਪਣੇ ਥਾਣੇ ਦੇ ਇੱਥੇ ਫੋਰਸ ਲਾਈ ਹੈ, ਬਾਹਰੋਂ ਫੋਰਸ ਨਹੀਂ ਹੈ। ਸਾਡੇ ਇੱਥੇ ਸਫੀਸ਼ੀਐਂਟ ਫੋਰਸ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਸਾਡੇ ਕੋਲੇ ਜਿਹੜੇ ਸਾਡੇ ਸੋਰਸਸ।
Live Tej channel ਦੇ ਲਈ Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼।